ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਰੋਟਰੀ ਕਲੱਬ ਸਿਟੀ ਵੱਲੋਂ ਸਵਰਗੀ ਸ਼੍ਰੀ ਮਨੀਸ਼ ਢੰਡ ਜੀ ਦੀ ਅਗਵਾਈ ਦੇ ਵਿੱਚ ਤਿਹੱਤਰਵਾਂ ਵਿਸ਼ਾਲ ਖੂਨਦਾਨ ਕੈਂਪ ਸ਼੍ਰੀ ਵਿਸ਼ਵਕਰਮਾ ਮੰਦਿਰ ਭਵਾਨੀਗੜ੍ਹ ਵਿਖੇ ਆਯੋਜਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਉੱਪਰ ਕੀ ਤਕਰੀਬਨ ਸੌ ਦੇ ਕਰੀਬ ਯੂਨਿਟ ਹੋਣ ਦੀ ਉਮੀਦ ਦੱਸੀ ਜਾ ਰਹੀਆਂ ਹਨ, ਜਿੱਥੇ ਕਿ ਰੋਟਰੀ ਕਲੱਬ ਵੱਲੋਂ ਸਿਰਫ ਦੋ ਦਿਨਾਂ ਦੇ ਵਿੱਚ ਹੀ ਕੈਂਪ ਲਗਾਇਆ ਗਿਆ, ਜਿਸ ਨੂੰ ਲੋਕਾਂ ਦਾ ਪੂਰਾ ਸਾਥ ਮਿਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਰੋਟਰੀ ਕਲੱਬ ਵੱਲੋਂ ਸਮੇਂ-ਸਮੇਂ ਤੇ ਜਦੋਂ ਵੀ ਕੈਂਪ ਲਾਏ ਜਾਂਦੇ ਹਨ ਤਾਂ ਲੋਕਾਂ ਵੱਲੋਂ ਵੱਧ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੂਨਦਾਨ ਕਰਨ ਵਾਲਿਆਂ ਦਾ ਸਨਮਾਨ ਕੀਤਾ ਜਾਂਦਾ, ਜਿਹਦੇ ਵਿੱਚ ਕਿ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਅਤੇ ਸਤੀਸ਼ ਗਰਗ ਜੀ ਖੜ੍ਹੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਈਸ਼ਵਰ ਬਾਂਸਲ ਜੀ ਅਤੇ ਨਾਲ ਵਿਸ਼ਵਕਰਮਾ ਮੰਦਿਰ ਦੇ ਪੰਡਿਤ ਜੀ ਪੁਜਾਰੀ ਹਨ, ਖੜ੍ਹਿਆਂ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਵੱਖ-ਵੱਖ ਤਸਵੀਰਾਂ ਦੇ ਵਿੱਚ ਬਲੱਡ ਦੇ ਡੋਨੇਸ਼ਨ ਕਰਨ ਵਾਲਿਆਂ ਦਾ ਸਨਮਾਨ ਕੀਤੇ ਜਾ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਹਾਂਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ blood bank Rajindra hospital, blood centre ਕਿਹਾ ਜਾਂਦਾ ਜੀ ਅੱਜ ਕੱਲ੍ਹ, ਉੱਥੋਂ ਹੈ। ਅੱਜ ਜਿਹੜਾ ਰੋਟਰੀ ਕਲੱਬ ਭਵਾਨੀਗੜ੍ਹ ਵੱਲੋਂ ਕੈਂਪ ਲਗਾਇਆ ਗਿਆ ਜੀ, ਇਹ ਆਪਣੇ ਆਪ ਦੇ ਵਿੱਚ ਬੜਾ ਲਾਮਿਸਾਲ ਹੈ ਜੀ। ਇਸ ਵੇਲੇ ਜਿਹੜਾ ਸਾਡਾ ਬਲੱਡ ਸੈਂਟਰ ਹੈ ਰਜਿੰਦਰਾ ਹਸਪੀਟਲ ਦਾ, ਖੂਨ ਦੀ ਭਾਰੀ ਕਮੀ ਦੇ ਨਾਲ ਜੂਝ ਰਿਹਾ ਹੈ। ਤੇ ਅਸੀਂ ਕਮਾਲ ਦੀ ਗੱਲ ਇਹ ਹੈ ਵੀ ਸਾਨੂੰ ਅਸੀਂ ਕੱਲ੍ਹ ਇਹਨਾਂ ਨੂੰ ਫੋਨ ਕੀਤਾ ਕਿ ਸਾਨੂੰ ਖੂਨ ਦੀ ਜ਼ਰੂਰਤ ਹੈ, ਤੇ ਇਹਨਾਂ ਨੇ ਵਿਦਇਨ ਚੌਵੀ ਆਵਰਸ ਇਹ ਐਮਰਜੈਂਸੀ ਕੈਂਪ ਲਗਾਇਆ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਹੁਣ ਤੱਕ ਅਜੇ ਦੋ ਘੰਟੇ ਸ਼ੁਰੂ ਹੋਏ ਹੈ, ਲਗਭਗ ਪਚਵੰਜਾ ਦੇ ਕਰੀਬ ਜਿਹੜੇ ਹੈ ਯੂਨਿਟ ਹੋ ਚੁੱਕੇ ਨੇ। ਸੋ ਇਹਨਾਂ ਦਾ ਇਹ ਤਿਹੱਤਰਵਾਂ ਕੈਂਪ ਹੈ। ਮੈਂ ਜਿੰਨੇ ਵੀ ਸਾਰੇ ਅੱਜ ਅ, ਖੂਨਦਾਨ ਅ, ਕਰਨ ਆਏ ਹੈ, ਡੋਨਰ ਜਿਹੜੇ ਹੈ, ਇੰਨੇ ਸ਼ਾਰਟ ਨੋਟਿਸ ਤੇ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਜੀ, ਕਿਉਂਕਿ ਖੂਨ ਦਾ ਜਿਹੜਾ ਹੈ ਕੋਈ ਬਦਲ ਨਹੀਂ ਹੈ ਜੀ, ਕਿ ਅੱਜ ਵੀ ਮੈਡੀਕਲ ਸਾਇੰਸ ਦੇ ਇਸ ਦੌਰ ਦੇ ਵਿੱਚ ਵੀ ਜਦੋਂ ਵੀ ਕਿਸੇ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਕਿਸੇ ਦੂਸਰੇ ਵਿਅਕਤੀ ਵੱਲੋਂ ਦਿੱਤਾ ਗਿਆ ਖੂਨ ਹੀ ਦਾ- ਅ, ਜਿਹੜਾ ਹੈਗਾ। ਰਜਿੰਦਰਾ ਹਸਪਤਾਲ ਦੇ ਵਿੱਚ ਇਹ ਖੂਨ ਦੀ ਭਾਰੀ ਲੋੜ ਇਸ ਲਈ ਰਹਿੰਦੀ ਹੈ ਕਿਉਂਕਿ ਜਿੰਨੇ ਵੀ ਅ, ਜਿਹੜੇ ਹੈ ਰੈਫਰਲ ਕੇਸਿਸ ਹੈ ਆਸ-ਪਾਸ ਦੇ ਇਲਾਕਿਆਂ ਤੋਂ, ਉਹ ਸਾਰੇ ਉੱਥੇ ਜਿਹੜੇ ਐਮਰਜੈਂਸੀ ਕੇਸਿਸ ਹੈ, ਐਕਸੀਡੈਂਟ ਕੇਸਿਸ ਹੈ, ਉਹ ਸਾਡੇ ਕੋਲ ਆਉਂਦੇ ਆ। ਸਾਡੀ ਡ- ਰੋਜ਼ਾਨਾ ਜਿਹੜੀ ਹੈ ਸਾਨੂੰ ਸੱਤਰ ਤੋਂ ਲੈ ਕੇ ਸੌ ਯੂਨਿਟ ਜਿਹੜੀ ਬਲੱਡ ਦੀ ਜ਼ਰੂਰਤ ਪੈਂਦੀ ਹੈ। ਸੋ ਇਹ ਜ਼ਰੂਰਤ ਤਾਂ ਹੀ ਪੂਰੀ ਹੋਏਗੀ ਜੇ ਖੂਨਦਾਨ ਕੈਂਪਾਂ ਦਾ ਸਿਲਸਿਲਾ ਚੱਲਦਾ ਰਹੇ, ਕਿਉਂਕਿ ਪਿਛਲੇ ਅ, ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਇਲੈਕਸ਼ਨ ਕਰਕੇ ਕੋਈ ਕੈਂਪ ਨਹੀਂ ਸੀ ਲੱਗ ਰਹੇ ਜਾਂ ਕਾਲਜਾਂ ਦੇ ਵਿੱਚ ਜਿਹੜੇ ਇਮਤਿਹਾਨ ਨਾ ਹੋਣ ਕਰਕੇ। ਸੋ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਜਿਹੜਾ ਇਹ ਕੈਂਪ ਲੱਗਿਆ ਹੈ, ਮਤਲਬ ਇਹ ਅ, ਬਹੁਤ ਹੀ, ਮੈਂ ਫਿਰ ਦੁਬਾਰਾ ਅ, ਕਹਾਂਗਾ ਕਿ ਬੜਾ ਇੱਕ ਸਫਲਤਾਪੂਰਵਕ ਜਿਹੜਾ ਹੈਗਾ ਚੱਲ ਰਿਹਾ ਹੈਗਾ। ਸੋ ਇਹ ਕੈਂਪ ਜਿਹੜਾ ਹੈ ਸਿਲਸਿਲਾ ਚੱਲਦਾ ਰਹੇ, ਕਿਉਂਕਿ ਜਿਹੜਾ ਹੈ ਇੱਕ ਹਾਦਸਿਆਂ ਦੀ ਜਿਹੜਾ ਕੋਈ ਜਿਹੜੀ ਛੁੱਟੀ ਨਹੀਂ ਹੁੰਦੀ ਜੀ।
ਬਿਮਾਰੀਆਂ ਦੀ ਕੋਈ ਛੁੱਟੀ ਨਹੀਂ ਹੁੰਦੀ ਹੈਗੀ। ਤੋ ਜਿਹੜੇ ਥੈਲਾਸੀਮਿਕ ਸਾਡੇ ਕੋਲ ਬੱਚੇ ਹੈ, ਜਿਨ੍ਹਾਂ ਨੂੰ ਰੋਜ਼ਾਨਾ ਬੇਸ ਤੇ ਵੀਹ ਤੋਂ ਪੱਚੀ ਯੂਨਿਟ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਲਈ ਵੀ ਅਸੀਂ ਵੇਟ ਨਹੀਂ ਕਰ ਸਕਦੇ, ਬਹੁਤੀ ਵੇਟ ਨਹੀਂ ਕਰ ਸਕਦੇ।
ਸਰ, ਅਸੀਂ ਸੁਣਨ 'ਚ ਇਹ ਵੀ ਆਇਆ ਵੀ ਜਿਹੜੇ ਦੋ ਤਿੰਨ ਦਿਨ ਰਹੇ ਬਲੱਡ ਬੈਂਕ ਦੇ ਵਿੱਚ।
ਮੈਂ ਨਹੀਂ, ਮਤਲਬ ਹਾਂਜੀ, ਮਤਲਬ ਇਹ ਜਿਹੜੇ ਐਮਰਜੈਂਸੀ ਦੇ ਵਿੱਚ ਜਿਹੜੇ ਹੁੰਦੇ ਆ ਵੀ ਕੋਈ ਗਰੁੱਪਾਂ ਦੇ ਵਿੱਚ ਜਿਹੜੇ ਬਹੁਤ ਘੱਟ ਜਾਂਦੇ ਆ ਜੀ। ਸੋ ਇਸੇ ਕਰਕੇ ਉਹਨੂੰ ਮੈਂ ਉਸ ਨੂੰ ਪੂਰਾ ਕਰਨ ਦੇ ਲਈ ਜਿਹੜਾ ਕੈਂਪ ਲਗਾਇਆ ਗਿਆ। ਸੋ ਮੈਂ ਦੱਸ ਰਿਹਾ ਵੀ ਇਹ ਹਰ ਲਿਹਾਜ਼ ਨਾਲ ਇਹਨਾਂ ਦਾ ਰੋਟਰੀ ਕਲੱਬ ਦਾ ਤਿਹੱਤਰਵਾਂ ਕੈਂਪ ਹੈ ਜੀ ਤੇ ਇਹ ਐਮਰਜੈਂਸੀ ਕੈਂਪ ਹੈ। ਮੈਂ ਸਾਰੇ ਬਲਕਿ ਭਵਾਨੀਗੜ੍ਹ ਦੇ ਜਿੰਨੇ ਵੀ ਵਾਸੀ ਹੈ ਜੀ, ਜਿੰਨੇ ਵੀ ਇੱਥੇ ਅੱਜ ਕੈਂਪ 'ਚ ਹਾਜ਼ਰੀ ਭਰਨ ਆਏ ਹੈ, ਮੈਂ ਤੁਹਾਡਾ ਵੀ, ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਨੂੰ ਤੁਸੀਂ ਹਾਈਲਾਈਟ ਕਰਦੇ ਹੋ, ਕਿਉਂਕਿ ਲੋਕਾਂ ਦੇ ਵਿੱਚ ਜਾਗਰੂਕਤਾ ਜਾਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਹੈ ਵੀ ਜੇ ਇੱਕ ਫੀਸਦੀ ਆਬਾਦੀ ਜੇ ਹਿੰਦੁਸਤਾਨ ਦੀ ਬਲੱਡ ਡੋਨੇਸ਼ਨ ਕਰੇ, ਉਹਦੇ 'ਚ ਇੱਕ ਫੀਸਦੀ ਉੱਪਰੋਂ ਲੈ ਕੇ ਨੈਸ਼ਨਲ ਪੱਧਰ ਤੋਂ ਲੈ ਕੇ ਲੋਕਲ ਲੈਵਲ ਤੱਕ ਆ ਜਾਂਦਾ ਜੀ। ਸਾਡੀ ਰੋਜ਼ਾਨਾ ਜਿਹੜੀ ਖਪਤ ਹੈਗੀ ਹੈ, ਜਾਂ ਤੁਸੀਂ ਖਪਤ ਤਾਂ ਨਹੀਂ ਕਹੋਗੇ, ਮਤਲਬ ਟਰਾਂਸਫਰ ਹੁੰਦਾ ਜਿਹੜਾ ਖੂਨ ਚੜਾਇਆ ਜਾਂਦਾ ਵੀ ਅਸੀਂ ਸਿਰਫ ਜਿਹੜਾ ਹੈਗਾ ਵੀ ਸਾਨੂੰ ਸੱਠ ਤੋਂ ਸੱਤਰ ਯੂਨਿਟ ਦੀ ਲੋੜ ਹੈ ਤੇ ਹਰ ਰੋਜ਼ ਜਿਹੜੇ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਸਪਤਾਲ ਦੇ ਵਿੱਚ ਮਰੀਜ਼ ਮਰੀਜ਼ ਤੇ ਮਰੀਜ਼ ਦੇ ਰਿਸ਼ਤੇਦਾਰ ਆਉਂਦੇ ਹੈ। ਤੋ ਜੇ ਉਹਨਾਂ 'ਚ ਜਾਗਰੂਕਤਾ ਹੋਵੇ, ਸਵੈ ਜਾਗਰੂਕਤਾ ਹੋਵੇ, ਸਵੈ ਮੋਟੀਵੇਸ਼ਨ ਹੋਵੇ, ਤਾਂ ਇਹ ਸਾਨੂੰ ਖੂਨ ਦੀ ਜਿਹੜੀ ਹੈ ਕਿਸੇ ਨੂੰ ਕੋਈ ਕਹਿਣਾ ਨਾ ਪਵੇ। ਪਰ ਫਿਰ ਵੀ ਅੱਛੀ ਗੱਲ ਹੈ ਵੀ ਸਾਡੇ ਕੋਲ ਐਨ ਜੀ ਓਜ਼ ਹੈ ਜਿਹੜੀ ਆਪਣੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੀਆਂ, ਆਪ ਉਹਨਾਂ ਨੂੰ ਨਿਭਾ ਕਰਦੀਆਂ ਨੇ। ਅਤੇ ਉਹ ਤੋਂ ਵੀ ਅੱਛੀ ਗੱਲ ਹੈ ਵੀ ਜਿੰਨੇ ਵੀ ਸਾਰੇ ਜਿਹੜੇ ਡੋਨਰ ਹੈ, ਜਿਹੜੇ ਅੱਜ ਪਾਰਟੀਸਪੈਂਟਸ ਹੈ, ਜਿਹੜੇ ਇੱਕ ਛੋਟੇ ਜਿਹੇ ਸੱਦੇ 'ਤੇ, ਮਾਮੂਲੀ ਜਿਹੇ ਸੱਦੇ 'ਤੇ ਬਲੱਡ ਦੇਣ ਆਏ। ਸੋ ਇਹ ਬਹੁਤ ਮਤਲਬ ਇੱਕ ਵੱਡੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਸਮਾਜਿਕ ਇਕਜੁੱਟਤਾ ਦਾ ਦੇ ਇੱਕ ਮਿਸਾਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਵਿਨੈ ਹੈ, ਮੈਂ ਸੀਨੀਅਰ ਰੈਜ਼ੀਡੈਂਟ ਰਜਿੰਦਰਾ ਹਸਪੀਟਲ ਵਿੱਚ ਹਾਂ।
ਮੈਡਮ, ਜਿਵੇਂ ਅੱਜ ਕੱਲ੍ਹ ਠੰਡ ਦਾ ਮੌਸਮ ਚੱਲ ਰਿਹਾ, ਲੋਕ ਖੂਨ ਦਾਨ ਕਰਨ ਕੋਲੋਂ ਡਰਦੇ ਨੇ, ਘਬਰਾਉਂਦੇ ਨੇ, ਕਿਵੇਂ ਦੇਖਦੇ ਹੋ ਜੀ?
ਨਹੀਂ ਜੀ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਠੰਡ 'ਚ ਤਾਂ ਸਗੋਂ ਵਧੀਆ ਹੈਗਾ, ਜਿਹੜਾ ਵੇਜ਼ੋਵੇਗਲ ਹੈ ਉਹ ਘੱਟ ਹੁੰਦਾ ਸਗੋਂ ਮੌਸਮ ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਡਰਨ ਦੀ ਗੱਲ ਨਹੀਂ ਹੈਗੀ, ਕੋਈ ਨੁਕਸਾਨ ਨਹੀਂ ਹੈ ਠੰਡ 'ਚ ਕਰੇ ਦਾ। ਬਿਲਕੁਲ ਰੈਗੂਲਰ ਜਿੱਦਾਂ ਤੁਸੀਂ ਬਲੱਡ ਡੋਨੇਟ ਕਰਦੇ ਹੋ ਉੱਦਾਂ ਕਰ ਸਕਦੇ ਹੋ।
ਹਾਂ, ਲੋਕ ਆਮ ਦੇਖਦੇ ਵੀ ਰਜਿੰਦਰਾ ਹਸਪੀਟਲ 'ਚ ਜਾਂਦੇ ਨੇ, ਦੋਸ਼ ਲਾਉਂਦੇ ਨੇ ਡਾਕਟਰਾਂ ਦੇ, ਸਾਨੂੰ ਖੂਨ ਮਿਲਦਾ ਨਹੀਂ ਉੱਥੇ। ਬੜਾ ਦੇਖਦੇ ਅਸੀਂ ਆਮ ਲੋਕ ਵੀਡੀਓ ਵੀ ਵਾਇਰਲ ਕਰ ਦਿੰਦੇ ਨੇ ਉਹ ਚੀਜ਼ਾਂ ਨੂੰ ਲੈ ਕੇ। ਕਿਵੇਂ ਲੋਕਾਂ ਨੂੰ ਮੋਟੀਵੇਸ਼ਨ ਕਰੋਗੇ ਵੀ ਇਹ ਚੀਜ਼ਾਂ ਨਹੀਂ ਉੱਥੇ ਜੇ ਹੁੰਦੀ ਹੈ ਤਾਂ ਦਿੰਦੇ ਦਿੱਤਾ ਜਾਂਦਾ ਅਤੇ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਦਾਨ ਵੀ ਕਰਨਾ ਚਾਹੀਦਾ ਚੀਜ਼ 'ਤੇ?
ਬਿਲਕੁਲ। ਐਕਚੁਅਲੀ ਜੀ, ਰਜਿੰਦਰਾ ਜਿਹੜਾ ਹੋਸਪਿਟਲ ਹੈ ਉਹ ਟਰਸ਼ਰੀ ਕੇਅਰ ਸੈਂਟਰ ਹੈ। ਇੱਥੇ ਸਾਰੇ ਰੈਫਰਡ ਕੇਸ ਆਉਂਦੇ ਆ, ਹੈ ਨਾ। ਸਾਡੇ ਦਿਨ ਦਾ ਸੌ ਬਲੱਡ ਸਾਡਾ ਚਲਾ ਜਾਂਦਾ ਅਤੇ ਜੇ ਇੱਕ ਕੈਂਪ ਤੋਂ ਸੌ ਬਲੱਡ ਆਇਆ, ਉਹ ਇੱਕ ਦਿਨ 'ਚ ਚਲਾ ਗਿਆ। ਅਤੇ ਸਾਡੇ ਕੋਲ ਜਿਹੜੀ ਮੰਗ ਹੈ ਉਹ ਬਹੁਤ ਜ਼ਿਆਦਾ ਹੈ ਅਤੇ ਜਿਹੜਾ ਸਾਨੂੰ ਐਨ ਜੀ ਓ ਸਪੋਰਟ ਕਰਦੇ ਆ, ਬਹੁਤ ਸਾਰੇ ਕਰਦੇ ਆ, ਬਟ ਸਟਿਲ ਉਹ ਘਾਟ ਰਹਿ ਜਾਂਦੀ ਹੈ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਨਾਲ ਰਿਲੇਟਿਵ ਆਏ ਹੁੰਦੇ ਹੈ, ਜੇ ਚਾਰ ਆਏ ਨੇ ਉਹਨਾਂ 'ਚੋਂ ਇੱਕ ਵੀ ਡੋਨੇਟ ਕਰਦੇ ਤਾਂ ਸਾਡੀ ਪੂਰੀ ਹੋ ਜਾਏਗੀ ਡਿਮਾਂਡ, ਬਟ ਉਹ ਵੀ ਲੋਕ ਕਰ ਨਹੀਂ ਪਾਉਂਦੇ। ਫਿਰ ਉਸ ਚੱਕਰ 'ਚ ਥੋੜ੍ਹਾ ਜਿਹਾ ਕਨਫਲਿਕਟ ਆ ਜਾਂਦਾ। ਨਹੀਂ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਸਾਡੇ ਕੋਲ ਜਦੋਂ ਬਲੱਡ ਹੁੰਦਾ ਅਸੀਂ ਕਦੀ ਵੀ ਜੇ ਐਕਸਟਰਾ ਬਲੱਡ ਹੈ, ਕਦੀ ਕੁਛ ਟਾਈਮ ਹੁੰਦਾ ਸਾਲ ਦੇ ਕੁਛ ਮਹੀਨੇ ਕਿ ਸਾਡੇ ਕੋਲ ਬਲੱਡ ਪੂਰਾ ਹੈ, ਉਦੋਂ ਅਸੀਂ ਕਿਸੇ ਤੋਂ ਨਹੀਂ ਮੰਗ ਕਰਦੇ। ਬਟ ਜੇ ਬਲੱਡ ਹੀ ਨਹੀਂ ਹੈ ਤਾਂ ਸਾਨੂੰ ਅੱਗੇ ਕਰਨੀ ਪੈਂਦੀ ਹੈ ਕਿ ਉਹਦੇ ਨਾਲ ਦੇ ਰਿਲੇਟਿਵਸ ਨੂੰ ਖੂਨਦਾਨ ਕਰਕੇ ਫਿਰ ਹੀ ਮਿਲੇਗਾ। ਜਿਵੇਂ ਜੀ ਹੁਣ ਚੱਲ ਰਹੀ ਹੈ ਸ਼ੋਰਟੇਜ, ਹੁਣ ਕਾਫੀ ਚੱਲ ਰਹੀ ਹੈ, ਤਾਂ ਇਸ ਟਾਈਮ 'ਤੇ ਅਸੀਂ ਬਿਨਾਂ ਡੋਨੇਸ਼ਨ ਤੋਂ ਦੇ ਨਹੀਂ ਸਕਦੇ। ਇਹ ਰਿਲੇਟਿਵਸ ਨੂੰ ਬੜਾ ਸਮਝਣ ਦੀ ਲੋੜ ਹੈਗੀ ਅਤੇ ਤੁਸੀਂ ਵੀ ਜੇ ਇਹ ਕਰ ਸਕਦੇ ਹੋ ਪ੍ਰੋਪਗੇਟ ਮੀਡੀਆ ਥਰੂ ਤਾਂ ਪਲੀਜ਼। ਇਹ ਅਸੀਂ ਜਾਣਬੁੱਝ ਕੇ ਕਿਸੇ ਨੂੰ ਵੀ ਤੰਗ ਨਹੀਂ ਕਰਨਾ ਚਾਹੁੰਦੇ, ਬਟ ਸਾਡੇ ਕੋਲ ਜਦੋਂ ਬਲੱਡ ਦੀ ਘਾਟ ਹੁੰਦੀ ਹੈ ਉਦੋਂ ਹੀ ਅਸੀਂ ਰਿਕੁਐਸਟ ਕਰਦੇ ਹਾਂ, ਨਹੀਂ ਤਾਂ ਇਹ ਸਾਨੂੰ ਕਰਨ ਦੀ ਲੋੜ ਨਹੀਂ ਪੈਂਦੀ। ਜੇ ਸਾਨੂੰ ਰੈਗੂਲਰ ਐਨ ਜੀ ਓਜ਼ ਕੈਂਪਸ ਲਗਾਉਣ ਤਾਂ ਸਾਨੂੰ ਕੋਈ ਲੋੜ ਨਹੀਂ ਹੈਗੀ ਬਲੱਡ ਦੀ ਮੰਗ ਕਰਨ ਦੀ।
ਹਾਂ, ਕਿਵੇਂ ਦੇਖਦੇ ਹੋ, ਲੋਕ ਦਾਨ ਪੈਸੇ ਦਾ ਕਰਦਾ ਹੈ, ਕੋਈ ਕਾਸੇ ਚੀਜ਼ ਦਾ ਦਾਨ ਕਰਦਾ ਹੈ, ਖੂਨ ਦਾਨ ਬਾਰੇ ਕੀ ਕਹਿਣਾ?
ਖੂਨਦਾਨ ਤਾਂ ਜੀ ਮਹਾਂਦਾਨ ਹੈ। ਜੇ ਇੱਕ ਬੰਦਾ ਖੂਨਦਾਨ ਕਰਦਾ ਤਾਂ ਚਾਰ ਜ਼ਿੰਦਗੀਆਂ ਬਚਦੀਆਂ ਨੇ ਅਤੇ ਇਹਦਾ ਤਾਂ ਆਪਾਂ ਕੋਈ ਹੈ ਹੀ ਨਹੀਂ, ਇਹਦੀ ਤਾਂ ਬਰਾਬਰੀ ਕਿਸੇ ਵੀ ਦਾਨ ਦੇ ਬਰਾਬਰੀ ਨਹੀਂ ਹੈਗੀ। ਅਤੇ ਜਿਹੜੇ ਹੈਲਦੀ ਨੌਜਵਾਨ ਨੇ ਜਾਂ ਤੁਸੀਂ ਜੇ ਤੁਸੀਂ ਕਾਉਂਸਲਿੰਗ ਵੀ ਚਾਹੁੰਦੇ ਹੋ ਕਿ ਤੁਸੀਂ ਕਰ ਸਕਦੇ ਹੋ ਕਿ ਨਹੀਂ, ਤੁਸੀਂ ਰਜਿੰਦਰਾ ਹੋਸਪਿਟਲ ਆ ਕੇ ਏਟ ਟੂ ਏਟ ਕਦੀ ਵੀ ਆ ਕੇ ਮਿਲ ਸਕਦੇ ਹੋਗੇ ਡਾਕਟਰ ਨੂੰ। ਅਤੇ ਮੈਂ ਇਹੀ ਤੁਹਾਡੇ ਥਰੂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਜਿਹੜੇ ਹੈਲਦੀ ਲੋਕ ਨੇ ਜੇ ਕਰਨ ਤਾਂ ਜਿਹੜੇ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਇੰਨੀ ਖੇਚਲ ਨਾ ਹੋਵੇ ਗੌਰਮੈਂਟ ਹੋਸਪਿਟਲ ਵਿੱਚ।
ਕੀ ਨਾਮ ਹੈ ਜੀ?
ਪ੍ਰਦੀਪ ਮਿੱਤਲ।
ਮਿੱਤਲ ਸਾਹਿਬ, ਕੈਂਪ ਲਾਇਆ ਜਾ ਰਿਹਾ ਰੋਟਰੀ ਕਲੱਬ ਵੱਲੋਂ ਬਲੱਡ ਡੋਨੇਸ਼ਨ ਦਾ, ਕੀ ਕਹਿਣਾ?
ਬਿਲਕੁਲ, ਰੋਟਰੀ ਕਲੱਬ ਭਵਾਨੀਗੜ੍ਹ ਵੱਲੋਂ ਅੱਜ ਜੋ ਤਿਹੱਤਰਵਾਂ ਖੂਨਦਾਨ ਕੈਂਪ ਹੈ, ਵਿਸ਼ਵਕਰਮਾ ਮੰਦਿਰ ਵਿੱਚ ਲਵਾਇਆ ਜਾ ਰਿਹਾ। ਮੁਨੀਸ਼ ਢੰਡ ਸੀ ਸਾਡੇ, ਪਿਛਲੇ ਦਿਨੀ ਸਾਡੇ ਸ਼ੈਲਰ ਮਾਲਕ ਸੀ, ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਯਾਦ ਵਿੱਚ ਅੱਜ ਇਹ ਕੈਂਪ ਲਗਾਇਆ ਜਾ ਰਿਹਾ।
ਤੇ ਹਰ ਦੇਖਦੇ ਹਾਂ ਵੀ ਰੋਟਰੀ ਕਲੱਬ ਨੂੰ ਜਦੋਂ ਵੀ ਰਜਿੰਦਰਾ ਹਸਪੀਟਲ ਦੀ ਟੀਮ ਬੇਨਤੀ ਕਰਦੀ ਹੈ ਇੱਕ ਅਪੀਲ ਦੇ ਕੈਂਪ ਸ਼ਾਰਟਕਟ ਬਹੁਤ ਟਾਈਮ ਘੱਟ ਦੇ ਵਿੱਚ ਜਿਵੇਂ ਇਹ ਲਾਇਆ ਕੈਂਪ ਤਕਰੀਬਨ ਲੱਗਦੇ ਰਹਿੰਦੇ ਨੇ।
ਬਿਲਕੁਲ ਜੀ, ਦੇਖੋ ਕੱਲ੍ਹ ਸਾਡੇ ਈਸ਼ਵਰ ਬਾਂਸਲ ਜੀ ਪ੍ਰੈਜ਼ੀਡੈਂਟ ਨੇ ਜੋ ਰੋਟਰੀ ਕਲੱਬ ਭਵਾਨੀਗੜ੍ਹ ਦੇ, ਉਹਨਾਂ ਨੂੰ ਕੋਲ ਕਾਲ ਆਈ ਰਜਿੰਦਰਾ ਹਸਪੀਟਲ ਵਾਲਿਆਂ ਦੀ ਬਲੱਡ ਬੈਂਕ ਦੀ, ਅਤੇ ਇਹਨਾਂ ਨੇ ਇਮੀਡੀਏਟਲੀ ਬਹੁਤ ਮਿਹਨਤ ਦੇ ਨਾਲ ਇਹ ਕੈਂਪ ਨੂੰ ਇੱਕ ਦਿਨ ਦੇ ਵਿੱਚ ਹੀ ਔਰਗਨਾਈਜ਼ ਕੀਤਾ।
ਅਹ ਕਿੰਨੇ ਕੁ ਹੁਣ ਤੱਕ ਡੋਨੇਸ਼ਨ ਹੋ ਚੁੱਕੀ?
ਲਗਭਗ ਸੱਤਰ ਦੇ ਕਰੀਬ ਹੋ ਚੁੱਕੇ ਨੇ, ਸਾਨੂੰ ਆਸ ਹੈ ਵੀ ਸੌ ਦੇ ਲਗਭਗ ਹੋ ਜਾਣਗੇ। Thank you.
Ishwar Bansal, president Rotary Club Bhawanigarh ji.
ਹਾਂ, ਰੋਟਰੀ ਕਲੱਬ ਨੇ ਦੇਖਿਆ ਜੀ ਬਹੁਤ ਘੱਟ ਟਾਈਮ ਦੇ ਵਿੱਚ ਕੱਲ੍ਹ ਬਾਰਾਂ ਵਜੇ ਕੈਂਪ ਨੂੰ ਤਿਆਰੀ ਕੀਤੀ ਤੇ ਅੱਜ ਕੈਂਪ ਲਾ ਦਿੱਤਾ ਗਿਆ, ਕੀ ਕਹੋਗੇ?
ਕੱਲ੍ਹ ਨਾ ਜੀ ਇਸ ਤਰ੍ਹਾਂ ਅਸੀਂ ਬਲੱਡ ਬੈਂਕ ਤੋਂ ਸੁਖਵਿੰਦਰ ਜੀ ਦਾ ਮੈਨੂੰ ਫੋਨ ਆਇਆ ਕਿ ਐਮਰਜੈਂਸੀ ਦੇ ਵਿੱਚ ਤੁਸੀਂ ਕੱਲ੍ਹ ਦੀ ਡੇਟ ਦੇ ਵਿੱਚ ਸਾਨੂੰ ਬਲੱਡ ਕੈਂਪ ਪਲਾਨ ਕਰਕੇ ਦਿਓ। ਕਿਸ ਮੈਂ ਕਿਹਾ ਜੀ ਤੁਸੀਂ ਸੁਖਵਿੰਦਰ ਜੀ ਇਸ ਤਰ੍ਹਾਂ ਪੋਸੀਬਲ ਨਹੀਂ, ਪੰਜ ਸੱਤ ਦਿਨ ਤੱਕ ਘੱਟੋ ਘੱਟ ਇੱਕ ਬਲੱਡ ਕੈਂਪ ਨੂੰ ਔਰਗਨਾਈਜ਼ ਕਰਨ ਵਾਸਤੇ ਲੱਗਦੇ ਨੇ। ਕਹਿੰਦੇ ਸਾਨੂੰ ਪਤਾ, ਸਾਨੂੰ ਥੋੜ੍ਹੇ ਯੂਨਿਟ ਵੀ ਦੇ ਦੋਗੇ ਤਾਂ ਠੀਕ ਹੈ, ਕਿਸੇ ਬੰਦੇ ਦੀ ਜਾਨ ਨਾ ਹੰਡਰਡ ਪਰਸੈਂਟ ਚਲੀ ਜਾਊਗੀ ਜੇ ਤੁਸੀਂ ਇਹਨੇ ਕਰਕੇ ਦਿੱਤਾ। ਤਾਂ ਉਸ ਚੀਜ਼ ਨੂੰ ਅੱਗੇ ਪਰਸੂ ਕਰਦੇ ਹੋਏ ਮੈਂ ਚਲੋ ਭਗਵੰਤ ਖਰੇ ਜੀ ਨਾਲ ਗੱਲ ਕੀਤੀ, ਪ੍ਰਦੀਪ ਮਿੱਤਲ ਜੀ ਨਾਲ ਗੱਲ ਕੀਤੀ, ਧਰਮਵੀਰ ਗਰਗ ਜੀ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਵੀ ਕੁਛ ਨਹੀਂ ਹੁੰਦਾ, ਤੁਸੀਂ ਹਿੰਮਤ ਮਾਰੋ। ਮਨੀਸ਼ ਢੰਡ ਜੀ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਸ਼ੈਲਰ ਇੰਡਸਟਰੀ ਦੀ ਇੱਕ ਤਰ੍ਹਾਂ ਮਾਂ ਕਹੇ ਜਾਂਦੇ ਸੀ, ਉਹ ਇਸ ਦੁਨੀਆ ਨੂੰ ਅਲਵਿਦਾ ਕਰ ਗਏ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਪਲਾਨ ਕੀਤਾ ਕਿ ਵੀ ਇਹਨੂੰ ਛੇਤੀ ਤੋਂ ਛੇਤੀ ਨਪੇਰੇ ਚਾੜੀਏ। ਉਸ ਚੀਜ਼ ਦੀ ਵਿੱਚ ਅੱਗੇ ਚੱਲਦੇ ਹੋਏ ਅਸੀਂ ਇਹ ਮਿਹਨਤ ਕੀਤੀ ਅਤੇ ਉਹ ਬਹੁਤ ਵਧੀਆ ਤਰੀਕੇ ਨਾਲ ਸੋਸ਼ਲ ਮੀਡੀਆ 'ਤੇ ਤਾਂ ਕਾਮਯਾਬ ਹੋਇਆ ਅਤੇ ਹੁਣ ਅੱਗੇ ਰਿਐਲਿਟੀ ਦੇ ਵਿੱਚ ਵੀ ਕਾਮਯਾਬ ਹੁੰਦਾ ਦਿਖ ਰਿਹਾ। ਸੱਤਰ ਦੇ ਕਰੀਬ ਯੂਨਿਟ ਹੋ ਚੁੱਕੇ ਨੇ, ਬਾਕੀ ਅੱਗੇ ਜਾਰੀ ਨੇ ਜੀ।
ਹਾਂ, ਅਸੀਂ ਦੇਖਿਆ ਵੀ ਤੁਸੀਂ ਪਲੇਟਫਾਰਮ ਸੋਸ਼ਲ ਮੀਡੀਆ ਪੂਰੇ ਤੌਰ ਤੇ ਵਰਤਿਆ, ਪਰਸਨਲੀ ਮੈਸੇਜ ਵੀ ਪਾਏ, ਸਾਨੂੰ ਵੀ ਮੈਸੇਜ ਆਏ, ਆਮ ਲੋਕਾਂ ਨੂੰ ਵੀ ਪਾਏ।
ਕਿੰਨਾ ਕੁ ਮੋਟੀਵੇਸ਼ਨ ਮਿਲਿਆ ਤੁਹਾਨੂੰ?
ਬਹੁਤ ਅੱਛਾ ਮੋਟੀਵੇਸ਼ਨ ਮਿਲਿਆ। ਮੈਡਮ ਨਰਿੰਦਰ ਕੌਰ ਭਰਾ ਜੀ ਨੇ ਆਪਣੇ ਪੇਜ ਦੇ ਉੱਤੇ ਮੋਟਿਵ ਇਹਨੂੰ ਪਲੇਟਫਾਰਮ ਦੇ ਉੱਤੇ ਪਾਇਆ ਗਿਆ, ਬਜਿੰਦਰ ਸਿੰਗਲਾ ਜੀ ਵੱਲੋਂ ਪਾਇਆ ਗਿਆ ਅਤੇ ਮਤਲਬ ਹੋਰ ਵੀ ਹਸਤੀਆਂ ਨੇ ਜਿਹੜੇ ਪਾਇਆ ਗਿਆ। ਸਾਡੇ ਸਾਡੇ ਰੋਟਰੀ ਕਲੱਬ ਦੇ ਹੋਰ ਬੰਦੇ ਨੇ, ਸਾ ਮਤਲਬ ਹਰੇਕ ਜਿ- ਜਿਹਨਾਂ ਦਾ ਮੈਂ ਧੰਨਵਾਦ ਕਰਾਂ ਥੋੜ੍ਹਾ, ਸਭ ਸਭ ਨੇ ਹੀ ਮਤਲਬ ਇਸ ਵਾਸਤੇ ਪੂਰਨ ਸਹਿਯੋਗ ਕੀਤਾ, ਕਿਉਂਕਿ ਇੱਕ ਮਨੀਸ਼ ਢੰਡ ਜੀ ਨੂੰ ਇੱਕ ਅਸਲੀ ਸ਼ਰਧਾਂਜਲੀ ਦੇਣ ਜਾ ਰਹੇ ਹਾਂ ਅਸੀਂ, ਜਿਹੜੀ ਪਰਮਾਤਮਾ ਕਰੇ ਵੀ ਮਤਲਬ ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਮਿਲੇ।